Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਦੇ ਕਈ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਅਗਸਤ ਮਹੀਨੇ ਵਿੱਚ ਆਉਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਦੇਖਦੇ ਹੋਏ ਕਲਸੀ ਨੇ ਕਿਹਾ ਕਿ ਕਰੋੜਾਂ ਰੁਪਈਆਂ ਦੇ ਫੰਡ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲਾ ਵਿੱਚ ਆਏ ਨੇ, ਉਹਨਾਂ ਨਾਲ ਬਟਾਲਾ ਦੀ ਨੁਹਾਰ ਬਦਲੀ ਜਾਏਗੀ। ਨਾਲ ਹੀ ਕਲਸੀ ਨੇ ਕਿਹਾ ਕਿ ਜੋ ਤਰਨਤਾਰਨ ਵਿੱਚ ਜਿਮਨੀ ਚੋਣ ਦਾ ਐਲਾਨ ਹੋਇਆ ਹੈ, ਉਹ ਆਮ ਆਦਮੀ ਪਾਰਟੀ ਬੜੀ ਸ਼ਾਨ ਦੇ ਨਾਲ ਜਿੱਤੇਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਕੰਮ ਕੀਤਾ ਹੈ। ਲਾਈਟ 24 ਘੰਟੇ ਆ ਰਹੀ ਹੈ, ਕਿਸੇ ਨੂੰ ਫਸਲ ਬੀਜਣ ਦੇ ਵਿੱਚ ਕੋਈ ਤੰਗੀ ਪਰੇਸ਼ਾਨੀ ਨਹੀਂ ਆਈ, ਹਰ ਵਰਗ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਆ, ਜਿਸ ਨੂੰ ਲੈ ਕੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
Give a big round of applause, parents.
ਬਿਲਕੁਲ ਜੀ, ਇੱਥੇ 90 ਲੱਖ ਦਾ ਜਿਹੜਾ ਕੰਮ ਹੈ, ਉਹ ਜਿਹੜੀ ਪ੍ਰਵਾਨਗੀ ਦਿੱਤੀ ਗਈ ਹੈ, ਜਿਹਦੇ ਵਿੱਚ ਸੜਕਾਂ ਜਿਹੜੀਆਂ ਟੁੱਟੀਆਂ ਸੀ, ਜਿਹਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਜਿਹੜੀ ਪਾਈਨ ਸਕੂਲ ਦੀ ਜਿਹੜੀ ਸੜਕ ਸੀ, ਉਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਔਰ ਵੀ ਕਿਉਂਕਿ ਛੋਟੇ ਬੱਚੇ ਵੀ ਪੜ੍ਹਦੇ ਸੀ, ਇਸ ਸੜਕ ਨੂੰ ਹੁਣ ਪਹਿਲ ਦੇ ਆਧਾਰ ਤੇ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ, ਤਾਂ ਜੋ ਕਿ ਸਾਡੇ ਬੱਚਿਆਂ ਨੂੰ, ਸਾਡੇ ਜਿਹੜੇ ਪਰਿਵਾਰ ਨੇ, ਜਿਹੜੇ ਛੱਡਣ ਆਉਂਦੇ ਨੇ, ਉਹਨਾਂ ਨੂੰ ਵੀ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਔਰ ਬਾਕੀ ਵੀ ਜਿਹੜੀਆਂ 6-7 ਗਲੀਆਂ ਇੱਥੋਂ ਦੀਆਂ ਪਾਸ ਕੀਤੀਆਂ ਨੇ, ਉਹਦਾ ਵੀ ਦਿਨ ਪ੍ਰਤੀ ਦਿਨ ਬਾਅਦ ਉਦਘਾਟਨ ਜਿਹੜਾ ਕਰਦੇ ਰਹਾਂਗੇ ਜੀ। ਤਿਆਰੀ ਹੈ ਪੂਰੀ, ਕੋਈ ਦਿੱਕਤ ਨਹੀਂ ਜੀ। ਲੋਕ ਨਾਲ ਨੇ, ਪਿੰਡਾਂ ਦੇ ਵਿੱਚ ਬਿਜਲੀ ਪੂਰੀ ਆ ਰਹੀ ਹੈ। ਜੋ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਆਮ ਆਦਮੀ ਪਾਰਟੀ ਖਰੀ ਉਤਰ ਰਹੀ ਹੈ। ਲੋਕ ਨਾਲ ਤੁਰੇ ਨੇ, ਖਲੋਤੇ ਨੇ ਅੱਜ ਤਗੜੇ ਹੋ ਕੇ। ਬਿਲਕੁਲ, ਇੱਕ ਤੇ ਮੈਂ ਦੱਸਣਾ ਚਾਹੁੰਦਾ ਵੀ 4.5 ਕਰੋੜ ਦੇ, 4 ਕਰੋੜ 12 ਲੱਖ ਦੇ ਜਿਹੜੇ ਟੈਂਡਰ ਲਾਈਟਾਂ ਦੇ ਜਿਹੜੇ ਪਾਸ ਕਰ ਦਿੱਤੇ ਨੇ, ਜਿਹੜੇ ਮੇਨ, ਕਿਉਂਕਿ ਇੰਟਰਨਲ ਜਿਹੜਾ ਉਹ ਹੱਲੇ ਕਾਰਪੋਰੇਸ਼ਨ ਸਾਡੇ ਅੰਡਰ ਨਹੀਂ ਹੈਗੀ, ਬਟ ਜਿਹੜੀਆਂ ਮੇਨ ਰੋਡਸ ਨੇ ਜਿਹੜੀਆਂ ਸਾਰੀਆਂ ਆਪਾਂ ਉਹਨਾਂ ਤੇ ਵਰਕ ਕਰਕੇ ਔਰ ਲਾਈਟਾਂ ਜਿਹੜੀਆਂ ਨੇ ਲਗਾਉਣ ਜਾ ਰਹੇ ਹਾਂ। ਔਰ ਜਿਹੜੇ ਜਿਹੜੇ ਅੱਜ ਕਮਿਸ਼ਨਰ ਸਾਹਿਬ ਨਾਲ ਵੀ ਮੀਟਿੰਗ ਆ ਵੀ ਜਿੱਥੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੈ, ਜਿੱਥੇ ਵੀ ਸਰਕਾਰ ਦੀ ਲੋੜ ਹੈ, ਕਿਉਂਕਿ ਬਾਹਰੋਂ ਸੰਗਤਾਂ ਵੱਧ ਆਉਂਦੀਆਂ ਨੇ, ਪ੍ਰੋਪਰਲੀ ਪੂਰੀ ਤਿਆਰੀ ਨਾਲ ਆਪਾਂ ਬਾਬਾ ਜੀ ਦਾ ਵਿਆਹ ਜਿਹੜੀ ਕੋਈ ਕਸਰ ਨਹੀਂ ਰਹਿਣ ਦੇਵਾਂਗੇ। ਸਾਡੇ ਵੱਲੋਂ ਪਹਿਲ ਕਦਮੀ ਵੀ ਹੁੰਦੀ ਹੈ ਔਰ ਸਾਡੀ ਕੋਸ਼ਿਸ਼ ਵੀ ਹੁੰਦੀ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਆਉਣ, ਉਹਨਾਂ ਨੂੰ ਵਧੀਆ ਸਹੂਲਤ ਮਿਲ ਸਕੇ।
ਬਹੁਤ ਅੱਛਾ ਲੱਗਿਆ, ਕਿਉਂਕਿ ਇਹ ਪ੍ਰੋਬਲਮ ਬੱਚਿਆਂ ਨੂੰ ਆਂਦੀ ਸੀ। ਉਸ ਵੇਲੇ ਲੁੱਕ ਵਾਲੀ ਸੜਕ ਇਮੀਡੀਏਟਲੀ ਪੈ ਲਈ ਸੀ ਤਾਂ ਕਿ ਇਸ਼ੂ ਨਾ ਆਏ, ਬਟ ਇਹ ਜ਼ਰੂਰੀ ਤੇ ਹੈ ਹੀ ਸੀ ਸੀਮੈਂਟ ਵਾਲੀ ਸੜਕ, ਤੇ ਹੁਣ ਇਹ ਬਣਾ ਲੱਗੇ। ਮੁਸ਼ਕਲ ਕੋਈ 4 ਕੁ ਸਾਲ ਪਹਿਲਾਂ ਹੋਈ ਸੀ, 4 ਸਾਲ ਪਹਿਲਾਂ ਸ਼ੁਰੂ ਹੋਈ ਸੀ, ਜਦੋਂ ਇਹ ਸੜਕ ਪੁੱਟ ਕੇ ਸੀਵਰੇਜ ਪਿਆ ਸੀ, ਉਸ ਤੋਂ ਬਾਅਦ ਆਈ।